ਤੇ ਹੁਣ ਗੁਜ਼ਾਰਿਸ਼ ਹੈ ਡਾਕਟਰ ਭੀਮਇੰਦਰ ਸਿੰਘ ਜੀ, ਡਾਇ- ਡਾਇਰੈਕਟਰ ਨਿਯੁਕਤ ਭਲਾ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਬੜਾ ਲੰਮਾ ਸਫ਼ਰ ਕਰਕੇ ਆਏ ਨੇ ਤੁਹਾਡੇ ਨਾਲ ਇਸ ਮੌਕੇ ਆਪਣਾ ਸੰਵਾਦ ਕਰਨ ਦੇ ਵਾਸਤੇ। ਡਾਕਟਰ ਭੀਮਇੰਦਰ ਸਿੰਘ, ਆਓ।
शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਪਰਮ ਸਤਿਕਾਰਯੋਗ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਅਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਵੱਲੋਂ ਕਰਵਾਏ ਜਾ ਰਹੇ ਇਸ ਮਹੱਤਵਪੂਰਨ ਗੋਸ਼ਟੀ ਔਰ ਲੋਕ ਅਰਪਣ ਸਮ- ਸਮਾਗਮ ਦੇ ਵਿੱਚ ਬਿਰਾਜਮਾਨ ਸਾਡੇ ਹਰਮਨ ਪਿਆਰੇ ਸਰਦਾਰ ਜੰਗੀਰ ਸਿੰਘ ਜੀ ਰਤਨ, ਜੋ ਕਿ ਇਸ ਪੁਸਤਕ ਦੇ ਸੰਪਾਦਕ ਵੀ ਨੇ, ਸਰਦਾਰ ਹਰਜਸ ਸਿੰਘ ਜੀ, ਮੇਰੇ ਪਰਮ ਮਿੱਤਰ ਕਵਲਜੀਤ ਸਿੰਘ ਜੀ ਵਿੱਕੀ ਲੌਂਗੋਵਾਲ, ਪ੍ਰਿੰਸੀਪਲ ਅਨਿਲ ਜੈਨ ਜੀ, ਸਰਦਾਰ ਗੁਰਵਿੰਦਰ ਸਿੰਘ ਜੀ ਜੋ ਅੱਜ ਇੰਚਾਰਜ ਨੇ ਸਕੂਲ ਦੇ, ਭੋਲਾ ਸਿੰਘ ਜੀ ਸੰਗਰਾਮੀ, ਸੰਜੀਵ ਕੁਮਾਰ ਜੀ ਕੰਪਿਊਟਰ ਲੈਕਚਰਰ, ਲੋਕ ਹਿੱਤ ਰੰਗ ਕਿਤਾਬ ਘਰ ਭਵਾਨੀਗੜ੍ਹ, ਸ਼ਹੀਦ ਭਗਤ ਸਿੰਘ ਬੁੱਕ ਸੈਂਟਰ ਮੂਣਕ ਤੇ ਹੋਰ ਮੇਰੇ ਸਾਹਮਣੇ ਬਿਰਾਜਮਾਨ ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੈਂ ਸਕੂਲ ਦੇ ਸਮੁੱਚੇ ਸਟਾਫ ਦਾ, ਪ੍ਰਿੰਸੀਪਲ ਸਾਹਿਬ ਦਾ ਤੇ ਪਤਵੰਤੇ ਸੱਜਣਾ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਇਹ ਧਰਤੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਮੁਕੱਦਸ ਤੇ ਪਵਿੱਤਰ ਥਾਂ ਰੱਖਦੀ ਹੈ, ਜਿਹਦਾ ਵੱਡਾ ਕਾਰਨ ਇਹ ਹੈ ਕਿ ਇੱਥੋਂ ਉਹ ਯੋਧਾ ਪੈਦਾ ਹੋਇਆ ਜਿਹਦੇ ਕਰਕੇ ਆਪਾਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅੱਜ ਇਹ ਸਕੂਲ ਤੁਸੀਂ ਦੇਖ ਰਹੇ ਹੋ, ਸਕੂਲ ਦੇ ਵਿੱਚ ਪੜ੍ਹ ਰਹੇ ਹੋ, ਇਸ ਸਕੂਲ ਦੇ ਵਿੱਚ ਬਹੁਤ ਲੋਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਪੜ੍ਹ ਕੇ ਗਏ ਔਰ ਵੱਡੇ ਅਹੁਦਿਆਂ ਤੇ ਪਹੁੰਚੇ, ਤੇ ਉਹਨਾਂ ਦੇ ਵਿੱਚੋਂ ਇਸ ਪੁਸਤਕ ਦੇ ਲੇਖਕ ਜਗਨਨਾਥ ਸੰਧੇ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਔਰ ਉਹਨਾਂ ਦੇ ਵਿੱਚੋਂ ਇੱਕ ਬਹੁਤ ਹੀ ਮਹੱਤਵਪੂਰਨ ਕਿਤਾਬ ਅਮਰ ਸ਼ਹੀਦ ਸਰਦਾਰ ਊਧਮ ਸਿੰਘ ਲਿਖੀ, ਔਰ ਜਿਹਦਾ ਆਪਾਂ ਅੱਜ ਅਗਲੀ ਜਿਹੜੀ ਐਡੀਸ਼ਨ ਹੈ ਔਰ ਜਿਹਦਾ ਸੰਪਾਦਨ ਗਿਆਨੀ ਜੰਗੀਰ ਸਿੰਘ ਜੀ ਰਤਨ, ਪ੍ਰਧਾਨ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਵੱਲੋਂ ਕੀਤਾ ਗਿਆ। ਸੋ ਅੱਜ ਆਪਾਂ ਉਹਦੇ ਬਾਰੇ ਗੱਲ ਕਰਨੀ ਹੈ, ਇਤਿਹਾਸ ਬਾਰੇ ਗੱਲ ਕਰਨੀ ਹੈ। ਮੈਂ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਤੇ ਸੌਖੇ ਸ਼ਬਦਾਂ ਦੇ ਵਿੱਚ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਉਹ ਇਤਿਹਾਸ ਨਾਲ ਜੋੜਾਂ, ਜਿਸ ਇਤਿਹਾਸ ਕਰਕੇ ਆਪਾਂ ਅੱਜ ਸ਼ਹੀਦ ਊਧਮ ਸਿੰਘ ਨੂੰ ਯਾਦ ਕਰ ਰਹੇ ਹਾਂ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕਰ ਰਹੇ ਹਾਂ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਯਾਦ ਕਰਾਂਗੇ, ਕਿਉਂਕਿ ਇੱਕ ਤਿੱਕੜੀ ਹੈ। ਜਦੋਂ ਅਸੀਂ ਆਜ਼ਾਦੀ ਦਾ ਇਤਿਹਾਸ ਦੇਖਦੇ ਹਾਂ ਤਾਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਫਾਂਸੀਆਂ ਤੇ ਚੜ੍ਹੇ ਔਰ ਜੇਲ੍ਹਾਂ ਕੱਟੀਆਂ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਾਡਾ ਮੁਲਕ ਲਗਭਗ ਦੋ ਸੌ ਸਾਲ ਅੰਗਰੇਜ਼ਾਂ ਦੀ ਗੁਲਾਮੀ ਦੇ ਵਿੱਚ ਰਿਹਾ ਔਰ ਪੰਜਾਬ ਦੇ ਵਿੱਚ ਉੱਨੀ ਸੌ ਜਦੋਂ ਅਸੀਂ ਸੰਤਾਲੀ ਦੀ ਗੱਲ ਕਰਦੇ ਹਾਂ ਤਾਂ ਆਜ਼ਾਦੀ ਸਾਨੂੰ ਮਿਲੀ, ਪਰ ਉਹ ਆਜ਼ਾਦੀ ਬਾਕੀ ਲੋਕਾਂ ਲਈ ਖੁਸ਼ੀ ਦੀ ਗੱਲ ਸੀ, ਪਰ ਪੰਜਾਬ ਦੇ ਬੰਗਾਲੀਆਂ ਦੇ ਲਈ ਉਹ ਬਹੁਤ ਹੀ ਸੰਕਟਮਈ ਦੌਰ ਸੀ, ਕਿਉਂਕਿ ਲਗਭਗ ਦਸ ਲੱਖ ਜਿਹੜੇ ਪੰਜਾਬੀ ਨੇ ਉਹ ਉਹਦੇ ਵਿੱਚ ਵੱਢੇ ਟੁੱਕੇ ਗਏ, ਦੰਗੇ ਹੋ ਗਏ, ਹਿੰਦੂ ਔਰ ਸਿੱਖ ਮੁਸਲਮਾਨ ਆਪਸ ਦੇ ਵਿੱਚ ਲੜ ਪਏ ਔਰ ਜਿਨ੍ਹਾਂ ਨੇ ਇੱਕ ਦੂਜੇ ਦੀਆਂ ਜਾਨਾਂ ਲਈਆਂ ਔਰ ਸੰਤਾਲੀ ਵੇਲੇ ਪੰਜਾਬ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਜਿਹੜਾ ਸੀਗਾ ਪਾਕਿਸਤਾਨ ਵਾਲਾ ਪੰਜਾਬ ਰਹਿ ਗਿਆ ਤੇ ਦੂਜੇ ਪਾਸੇ ਸਾਡਾ ਜਿੱਥੇ ਅਸੀਂ ਅੱਜ ਬੈਠੇ ਹਾਂ ਇਹ ਪੰਜਾਬ। ਪਰ ਉਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਸੁਨਾਮ ਦਾ ਇਲਾਕਾ ਸੀ, ਇਹ ਪੰਜਾਬ ਦੇ ਨਾਲ ਨਾਲ ਪੈਪਸੂ ਦਾ ਇਲਾਕਾ ਸੀ। ਪੈਪਸੂ ਮੂਵਮੈਂਟ ਵੀ ਇਹ ਇਸ ਇਲਾਕੇ ਦੇ ਵਿੱਚ ਚੱਲੀ, ਬਹੁਤ ਵੱਡੀ ਮੂਵਮੈਂਟ, ਮੁਜ਼ਾਹਰਾ ਮੂਵਮੈਂਟ ਜਿਹਨੂੰ ਕਿਹਾ ਜਾਂਦਾ ਹੈ, ਉਹ ਬਹੁਤ ਵੱਡੀ ਮੂਵਮੈਂਟ ਸੀ ਜਿਨ੍ਹਾਂ ਨੇ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਹੱਕ ਦਿਵਾਏ। ਉਹ ਬਹੁਤ ਵੱਡੀ ਇੱਕ, ਇੱਕ ਮੂਵਮੈਂਟ ਸੀ। ਹੁਣ ਇਹ ਜਿਹੜਾ ਇਲਾਕਾ ਮੈਂ ਇਸ ਲਈ ਕਹਿ ਰਿਹਾ ਕਿ ਦੂਹਰੀ ਗੁਲਾਮੀ ਦਾ ਸ਼ਿਕਾਰ ਸੀ। ਦੂਹਰੀ ਗੁਲਾਮੀ ਇਸ ਲਈ ਕਿਉਂਕਿ ਇੱਕ ਪਾਸੇ ਅਸੀਂ ਅੰਗਰੇਜ਼ ਸਾਮਰਾਜ ਦੇ ਗੁਲਾਮ ਸੀ, ਦੂਜੇ ਪਾਸੇ ਅਸੀਂ ਰਜਵਾੜਿਆਂ ਦੇ ਗੁਲਾਮ ਸੀ।
ਮਹਾਰਾਜਾ ਪਟਿਆਲੇ ਦਾ ਤੁਸੀਂ ਨਾਮ ਸੁਣਿਆ ਹੋਵੇਗਾ, ਭੁਪਿੰਦਰ ਸਿੰਘ। ਫਿਰ ਉਹਨਾਂ ਦੇ ਅੱਗੇ ਪੋਤੇ ਨੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ। ਉਹ ਇਸ ਇਲਾਕੇ ਦੇ ਉੱਤੇ ਆਪਣੀ ਸੱਤਾ ਕਾਇਮ ਕਰ ਕਰੀ ਬੈਠੇ ਸੀ। ਉਹ ਇੱਥੇ ਰਾਜ ਕਰਦੇ ਸੀ ਔਰ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਮਜ਼ਦੂਰਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਬਹੁਤ ਤਸ਼ੱਦਦ ਢਾਇਆ। ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ, ਜਿਹਦੇ ਕਰਕੇ ਇਹ ਇਲਾਕਾ ਬਹੁਤ ਬੁਰੀ ਤਰ੍ਹਾਂ ਪਛੜ ਗਿਆ। ਔਰ ਇਸ ਪਛੜੇ ਹੋਏ ਇਲਾਕੇ ਦੇ ਵਿੱਚ ਅਠਾਰਾਂ ਸੌ ਨੜਿੰਨਵੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਹੁੰਦਾ ਹੈ। ਬਹੁਤ ਪਛੜਿਆ ਹੋਇਆ ਸੀਗਾ। ਤੁਸੀਂ ਦੇਖੋਗੇ ਕਿ ਕਿਉਂਕਿ ਰੇਲਾਂ ਚੱਲਦੀਆਂ ਸੀ, ਰੇਲਾਂ ਇਸ ਲਈ ਚਲਾਈਆਂ ਗਈਆਂ ਪੰਜਾਬ ਦੇ ਵਿੱਚ ਕਿਉਂਕਿ ਉਹਨਾਂ ਨੇ ਇੱਥੋਂ ਕੱਚਾ ਮਾਲ ਲੈ ਕੇ ਜਾਣਾ ਸੀ। ਅੰਗਰੇਜ਼ਾਂ ਨੇ ਕੱਚਾ ਮਾਲ ਲੈ ਕੇ ਜਾਂਦੇ ਸੀ, ਢੋ ਢਵਾਈ ਕਰਦੇ ਸੀ, ਉਹਦੇ ਵਿੱਚ ਫਿਰ ਕੱਪੜੇ ਬਣਾ ਕੇ ਜਾਂ ਹੋਰ ਚੀਜ਼ਾਂ ਬਣਾ ਕੇ ਫਿਰ ਸਾਨੂੰ ਲੁੱਟਦੇ ਸੀ ਉਹ ਅੰਗਰੇਜ਼। ਇਸ ਕਰਕੇ ਸ਼ਹੀਦ ਊਧਮ ਸਿੰਘ ਜੀ ਦੇ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਇਹ ਗੱਲ ਵਸ ਗਈ ਕਿ ਅਸੀਂ ਆਜ਼ਾਦ ਹੋਣਾ ਹੈ, ਅਸੀਂ ਇਸ ਗੁਲਾਮੀ ਤੋਂ। ਬਚਪਨ ਦੇ ਵਿੱਚ ਹੀ ਉਹਨਾਂ ਨੇ ਸੋਚ ਲਿਆ ਕਿ ਅਸੀਂ ਇਹ ਗੁਲਾਮੀ ਜਿਹੜੀ ਹੈਗੀ ਹੈ, ਉਹ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਪਰ ਹਾਲਾਤ ਇਦਾਂ ਦੇ ਬਣੇ ਕਿ ਸ਼ਹੀਦ ਊਧਮ ਸਿੰਘ ਹੋਰਾਂ ਦੀ ਮਾਤਾ ਜੀ, ਉਹ ਦੋ ਭਰਾ ਸੀਗੇ, ਉਹਨਾਂ ਦੇ ਮਾਤਾ ਜੀ ਬਹੁਤ ਛੇਤੀ ਛੋਟੀ ਉਮਰ ਦੇ ਵਿੱਚ, ਜਦੋਂ ਊਧਮ ਸਿੰਘ ਜੀ ਲਗਭਗ ਛੇ ਜਾਂ ਸੱਤ ਸਾਲ ਦੇ ਸੀ, ਉਹ ਅਕਾਲ ਚਲਾਣਾ ਕਰ ਗਏ। ਇਕੱਲੇ ਰਹਿ ਗਏ ਦੋ ਭਰਾ ਤੇ ਇੱਕ ਉਹਨਾਂ ਦੇ ਪਿਤਾ ਜੀ ਟਹਿਲ ਸਿੰਘ ਜੀ। ਉਹਨਾਂ ਨੂੰ ਲੱਗਿਆ ਕਿ ਹੁਣ ਗਰੀਬੀ ਬਹੁਤ ਹੈ। ਜਿਵੇਂ ਮੈਂ ਦੱਸਿਆ ਕਿ ਪੰਜਾਬ ਦਾ ਔਰ ਮਾਲਵੇ ਦੇ ਜਿਹੜੇ ਲੋਕ ਸੀਗੇ, ਬਹੁਤ ਗਰੀਬ ਸੀਗੇ। ਉਹਨਾਂ ਨੇ ਇੱਥੋਂ ਉਹਨਾਂ ਨੂੰ ਆਪਣਾ ਪਰਿਵਾਰ ਛੱਡਣਾ ਪਿਆ, ਆਪਣਾ ਘਰ-ਬਾਰ ਛੱਡਣਾ ਪਿਆ, ਆਪਣਾ ਇਲਾਕਾ ਛੱਡਣਾ ਪਿਆ ਔਰ ਜਿਹਦੇ ਕਰਕੇ ਉਹਨਾਂ ਨੇ ਇੱਥੋਂ ਰੁਖਸਤ ਕੀਤੀ ਔਰ ਉਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਉਹ ਚਲੇ ਗਏ ਤੇ ਉਹਨਾਂ ਨੂੰ ਯਤੀਮ ਖਾਨੇ ਦੇ ਵਿੱਚ, ਜਿਵੇਂ ਤੁਹਾਡਾ ਸਕੂਲ ਅੱਜ ਬਹੁਤ ਵੱਡਾ ਸਕੂਲ ਹੈ, ਪਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਗਰੀਬ ਲੋਕ ਹੁੰਦੇ ਸੀ, ਜਿਨ੍ਹਾਂ ਦੇ ਮਾਤਾ ਪਿਤਾ ਬੱਚਿਆਂ ਦੇ ਮਰ ਜਾਂਦੇ ਸੀਗੇ, ਉਹਨਾਂ ਨੂੰ ਯਤੀਮ ਖਾਨਿਆਂ ਦੇ ਵਿੱਚ ਭਰਤੀ ਕਰਾਇਆ ਜਾਂਦਾ ਸੀਗਾ ਤਾਂ ਕਿ ਉੱਥੇ ਆਪਣੀ ਜ਼ਿੰਦਗੀ ਨੂੰ ਅੱਗੇ ਤੋਰ ਸਕਣ, ਤਾਂ ਕਿ ਉੱਥੇ ਬਹਿ ਕੇ ਉਹ ਪੜ੍ਹ ਸਕਣ। ਬਹੁਤ ਗਰੀਬੀ ਦੇ ਵਿੱਚ ਜਿਹੜੇ ਬੱਚੇ ਹੁੰਦੇ ਸੀ, ਉਹ ਯਤੀਮ ਖਾਨੇ 'ਚ ਭਰਤੀ ਹੁੰਦੇ ਸੀਗੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸ਼ਹੀਦ ਊਧਮ ਸਿੰਘ ਜੀ ਨੂੰ ਉਸ ਯਤੀਮ ਖਾਨੇ ਦੇ ਵਿੱਚ ਲਗਾ ਦਿੱਤਾ ਗਿਆ ਪੜ੍ਹਨ ਦੇ ਲਈ। ਉੱਥੇ ਉਹ ਪੜ੍ਹੇ, ਵੱਡੇ ਹੋਏ ਔਰ ਇਸੇ ਦੌਰਾਨ ਦੂਸਰੀ ਜਿਹੜੀ ਪਹਿਲੀ ਮਹਾ ਮਹਾ ਜੰਗ ਸ਼ੁਰੂ ਹੋ ਗਈ, ਵਿਸ਼ਵ ਜੰਗ ਸ਼ੁਰੂ ਹੋ ਗਈ। ਜਿਵੇਂ ਅੱਜ ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਸਾਰੇ ਜਿਹੜੇ ਦੇਸ਼ ਨੇ, ਉਹ ਆਪਸ ਦੇ ਵਿੱਚ ਲੜ ਰਹੇ ਨੇ। ਰੂਸ, ਯੂਕਰੇਨ, ਇਜ਼ਰਾਈਲ, ਫਲਸਤੀਨ ਅੱਜ ਵੀ ਲੜ ਰਹੇ ਨੇ। ਉਸ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਸੀ, ਜਿਹਦੇ ਵਿੱਚ ਪਹਿਲਾ ਮਹਾ ਯੁੱਧ ਸ਼ੁਰੂ ਹੁੰਦਾ ਹੈ ਉੱਨੀ ਸੌ ਚੌਦਾਂ ਦੇ ਵਿੱਚ।
ਔਰ ਉੱਨੀ ਸੌ ਚੌਦਾਂ ਦੇ ਵਿੱਚ ਸਾਨੂੰ ਅੰਗਰੇਜ਼ਾਂ ਨੇ ਇਹ ਕਿਹਾ ਕਿ ਤੁਸੀਂ ਸਾਡੀ ਹੈਲਪ ਕਰੋ, ਸਾਡੀ ਸਾਡੀ ਫੌਜ ਦੇ ਵਿੱਚ ਭਰਤੀ ਹੋਵੋ। ਪੰਜਾਬੀਆਂ ਨੂੰ ਉਹਨਾਂ ਨੇ ਅਪੀਲ ਕੀਤੀ ਤਾਂ ਕਿ ਤੁਹਾਨੂੰ ਜਦੋਂ ਅਸੀਂ ਆਜ਼ਾਦੀ ਜਿਹੜੀ ਹੈਗੀ ਹੈ, ਜਦੋਂ ਅਸੀਂ ਜਿੱਤ ਜਾਵਾਂਗੇ ਇਹ ਜੰਗ, ਤਾਂ ਤੁਹਾਨੂੰ ਅਸੀਂ ਆਜ਼ਾਦੀ ਦੇਵਾਂਗੇ। ਹੁਣ ਇਹਦੇ ਨਾਲ ਕੀ ਹੋ ਗਿਆ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੋਇਆ ਕਿ ਚਲੋ ਪਹਿਲੀ ਵਾਰੀ ਹੈ ਕਿ ਸਾਨੂੰ ਕੋਈ ਆਜ਼ਾਦੀ ਦਾ ਲਾਰਾ ਲਾ ਰਿਹਾ ਹੈ, ਆਜ਼ਾਦੀ ਬਾਰੇ ਕਹਿ ਰਿਹਾ ਹੈ। ਲੋਕਾਂ ਨੇ ਉਹ ਗੱਲ ਮੰਨੀ। ਮਹਾਤਮਾ ਗਾਂਧੀ ਵੀ ਉਦੋਂ ਆ ਚੁੱਕੇ ਸੀ ਉੱਨੀ ਸੌ ਪੰਦਰਾਂ ਦੇ ਵਿੱਚ, ਉਹਨਾਂ ਨੇ ਸਾਰੀ ਕਮਾਂਡ ਕਾਂਗਰਸ ਦੀ ਸੰਭਾਲ ਲਈ ਸੀਗੀ ਔਰ ਮਹਾਤਮਾ ਗਾਂਧੀ ਨੂੰ ਵੀ ਲੱਗਿਆ ਕਿ ਸ਼ਾਇਦ ਅੰਗਰੇਜ਼ ਜਿਹੜੇ ਨੇ ਸੱਚ ਬੋਲ ਰਹੇ ਨੇ ਤੇ ਸਾਨੂੰ ਜ਼ਰੂਰ ਆਜ਼ਾਦੀ ਦੇ ਦੇਣਗੇ ਜਦੋਂ ਉਹ ਜਿੱਤ ਗਏ। ਪਰ ਉੱਨੀ ਸੌ ਅਠਾਰਾਂ ਦੇ ਵਿੱਚ ਜੰਗ ਖਤਮ ਹੋ ਗਈ। ਅੰਗਰੇਜ਼ਾਂ ਨੂੰ ਕੀ ਲੱਗਿਆ? ਅੰਗਰੇਜ਼ਾਂ ਨੂੰ ਲੱਗਿਆ ਕਿ ਹਜੇ ਅਸੀਂ ਬਹੁਤ ਹੋਰ ਲੰਮਾ ਸਮਾਂ ਇੱਥੇ ਰਾਜ ਕਰਨਾ ਹੈ, ਇਸ ਕਰਕੇ ਅਸੀਂ ਇਹਨਾਂ ਨੂੰ, ਹਿੰਦੁਸਤਾਨੀਆਂ ਨੂੰ, ਭਾਰਤੀਆਂ ਨੂੰ ਅਸੀਂ ਕੰਟਰੋਲ ਕਰਾਂਗੇ ਆਪਣੀ ਤਾਕਤ ਦੇ ਨਾਲ, ਪੁਲਿਸ ਦੇ ਰਾਹੀਂ, ਫੌਜ ਦੇ ਰਾਹੀਂ ਅਸੀਂ ਇਹਨਾਂ ਨੂੰ ਕਬਜ਼ੇ 'ਚ ਰੱਖਾਂਗੇ। ਉਹਨਾਂ ਨੇ ਕੀ ਕੀਤਾ ਕਿ ਨਵਾਂ ਕਾਨੂੰਨ ਲਿਆਂਦਾ ਜਿਹਨੂੰ ਰੌਲਟ ਐਕਟ ਕਿਹਾ ਜਾਂਦਾ ਹੈ। ਰੌਲਟ ਐਕਟ ਦਾ ਮਤਲਬ ਸੀਗਾ ਕਿ ਜੇ ਅੰਗਰੇਜ਼ਾਂ ਦੇ ਸਰਕਾਰ ਦੇ ਵਿਰੁੱਧ ਕੋਈ ਵੀ ਬੰਦਾ ਬੋਲੇਗਾ, ਕੋਈ ਆਵਾਜ਼ ਉਠਾਏਗਾ ਕਿ ਇਹ ਸਾਨੂੰ ਆਜ਼ਾਦੀ ਨਹੀਂ ਦਿੰਦੇ, ਤਾਂ ਬਿਨਾਂ ਕੋਈ ਪੁੱਛ ਪ੍ਰਤੀਤ ਦੇ, ਬਿਨਾਂ ਕਿਸੇ ਕੋਈ ਕੇਸ ਚਲਾਇਆ ਉਹਦੇ ਉਹਨੂੰ ਜਿਹੜਾ ਹੈਗਾ ਜੇਲ੍ਹ ਅੰਦਰ ਸੁੱਟਿਆ ਜਾਏਗਾ। ਨਾ ਕੋਈ ਅਪੀਲ ਸੁਣੀ ਜਾਂਦੀ ਸੀ, ਨਾ ਦਲੀਲ ਸੁਣੀ ਜਾਂਦੀ ਸੀ, ਨਾ ਕੋਈ ਵਕੀਲ ਕਰਨ ਦਾ ਮੌਕਾ ਦਿੱਤਾ ਜਾਂਦਾ ਸੀਗਾ। ਉਹ ਉਹ ਸੀਗਾ ਰੌਲਟ ਐਕਟ। ਤਾਂ ਇਸ ਐਕਟ ਦੇ ਵਿਰੁੱਧ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਇਹਦਾ ਵਿਰੋਧ ਕੀਤਾ। ਲੋਕ ਤਾਂ ਆਜ਼ਾਦੀ ਚਾਹੁੰਦੇ ਸੀ, ਪਰ ਦਿੱਤਾ ਗਿਆ ਉਹਨਾਂ ਨੂੰ ਰੌਲਟ ਐਕਟ। Thank you ਬੇਟੇ। ਰੌਲਟ ਐਕਟ ਦੇ ਰਾਹੀਂ ਕੀ ਹੋ ਗਿਆ ਕਿ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਊਧਮ ਸਿੰਘ ਜੀ ਅੰਮ੍ਰਿਤਸਰ ਦੇ ਵਿੱਚ ਪੜ੍ਹ ਰਹੇ ਸੀਗੇ, ਬਹੁਤ ਛੋਟੇ ਸੀ, ਨੌਜਵਾਨ ਸੀ ਉਸ ਵੇਲੇ ਉੱਨੀ ਸੌ ਉੱਨੀ ਤੱਕ। ਤਾਂ ਉੱਨੀ ਸੌ ਉੱਨੀ ਤੱਕ ਪਹੁੰਚਦਿਆਂ ਊਧਮ ਸਿੰਘ ਦੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਦੇਸ਼ ਭਗਤਾਂ ਦੇ ਨਾਲ ਜਾਣਾ ਹੈ ਔਰ ਉਹ ਜਿਹੜੀ ਵੱਡੀ ਮੂਵਮੈਂਟ ਸੀ ਰੌਲਟ ਐਕਟ ਦੇ ਵਿਰੁੱਧ, ਤਾਂ ਉਹਦੀ ਮੀਟਿੰਗ ਜਲਿਆਂਵਾਲੇ ਬਾਗ ਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਰੱਖੀ ਗਈ, ਇਹ ਉਹਨਾਂ ਦਾ ਵਿਰੋਧ ਕਰਨ ਦੇ ਲਈ ਕਿ ਅਸੀਂ ਉਸ ਰੌਲਟ ਐਕਟ ਦਾ ਵਿਰੋਧ ਕਰਾਂਗੇ। ਤਾਂ ਅੰਗਰੇਜ਼ ਸਾਮਰਾਜ ਨੂੰ, ਅੰਗਰੇਜ਼ਾਂ ਦੀ ਸਰਕਾਰ ਨੂੰ, ਅੰਗਰੇਜ਼ ਹਕੂਮਤ ਨੂੰ ਇਹ ਗੱਲ ਪਸੰਦ ਨਾ ਆਈ ਕਿ ਇਹ ਲੋਕ ਸਾਡਾ ਵਿਰੋਧ ਕਿਉਂ ਕਰ ਰਹੇ ਨੇ। ਉਹਨਾਂ ਨੇ ਕੀ ਕੀ ਕੀਤਾ ਕਿ ਉੱਥੇ ਫੌਜੀ ਐਕਸ਼ਨ ਕਰਨ ਦੇ ਲਈ ਦੇ ਹੁਕਮ ਦੇਤੇ। ਉਸ ਵੇਲੇ ਉਸ ਫੌਜੀ ਪਾਰਟੀ ਦਾ, ਫੌਜ ਦੀ ਜਿਹੜੀ ਟੁਕੜੀ ਸੀ, ਉਹਦਾ ਕਮਾਂਡਰ ਸੀਗਾ, ਤੁਸੀਂ ਜਾਣਦੇ ਹੋ ਕਿ ਜਨਰਲ ਡਾਇਰ, ਉਹਨੂੰ ਜਨਰਲ ਡਾਇਰ ਕਿਹਾ ਜਾਂਦਾ ਸੀਗਾ, ਜਿਹੜਾ ਕਿ ਬਹੁਤ ਹੀ ਖੂੰਖਾਰ ਬੰਦਾ ਸੀ ਔਰ ਜਿਹੜਾ ਕਿ ਲੋਕਾਂ ਨੂੰ ਮਾਰਨ ਦੇ ਲਈ ਕੋਈ ਕਸਰ ਨਹੀਂ ਛੱਡਦਾ ਸੀ। ਉਹਨੂੰ ਡਿਊਟੀ ਉਹਦੀ ਲਗਾਈ ਗਈ ਕਿ ਜੇਕਰ ਇੱਥੇ ਕੋਈ ਗੜਬੜ ਹੁੰਦੀ ਹੈ ਤਾਂ ਤੁਹਾਨੂੰ ਖੁੱਲੀ ਛੁੱਟੀ ਹੈ ਹੋਏਗੀ ਕਿ ਤੁਸੀਂ ਗੋਲੀਆਂ ਚਲਾ ਸਕਦੇ ਹੋ ਇਹਨਾਂ ਦੇ ਉੱਤੇ। ਇਹ ਆਰਡਰ ਕਿਹਨੇ ਦਿੱਤੇ? ਇਹ ਆਰਡਰ ਦਿੱਤੇ ਸਰ ਮਾਈਕਲ ਉਡਵਾਇਰ ਨੇ। ਸਰ ਸਰ ਮੈਂ ਕਹਿ ਰਿਹਾ ਕਿਉਂਕਿ ਉਹਨਾਂ ਨੂੰ ਸਰ ਇਸ ਲਈ ਕਿਹਾ ਗਿਆ, ਸਰ ਦੀ ਉਪਾਧੀ ਦਿੰਦੇ ਸੀ ਅੰਗਰੇਜ਼, ਇਸ ਲਈ ਉਪਾਧੀ ਦਿੱਤੀ ਗਈ ਕਿਉਂਕਿ ਉਹਨਾਂ ਨੇ ਸਾਡੇ ਭਾਰਤੀਆਂ ਦੇ ਉੱਤੇ ਉਹ ਗੋਲੀਆਂ ਚਲਾਈਆਂ ਸੀਗੀਆਂ, ਬਹੁਤ ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰਵਾਇਆ ਸੀ। ਇਸ ਲਈ ਉਹਨੂੰ ਇਸ ਇਵਜ਼ ਦੇ ਵਿੱਚ ਉਹਨੂੰ ਇੱਕ ਇਨਾਮ ਦਿੱਤਾ ਗਿਆ ਔਰ ਉਹਨੂੰ ਇਨਾਮ ਦੇ ਨਾਲ ਉਹਨੂੰ ਸਰ ਦੀ ਉਪਾਧੀ ਵੀ ਦਿੱਤੀ ਗਈ ਕਿ ਤੂੰ ਸਾਡੇ ਲਈ ਬਹੁਤ ਵੱਡਾ ਕੰਮ ਕੀਤਾ ਹੈ। ਇਸੇ ਲਈ ਤੁਸੀਂ ਦੇਖੋਗੇ ਕਿ ਸ਼ਹੀਦ ਊਧਮ ਸਿੰਘ ਦੇ ਮਨ ਦੇ ਵਿੱਚ ਇਹ ਗਿਲਾ ਸੀਗਾ ਕਿ ਜਿਹੜੇ ਬੰਦੇ ਨੇ ਸਾਡੇ ਲੋਕਾਂ ਨੂੰ ਮਰਵਾਇਆ, ਉਹ ਬੰਦੇ ਨੂੰ ਅੰਗਰੇਜ਼ ਸਰਕਾਰ ਜਿਹੜੀ ਹੈਗੀ ਹੈ ਇਨਾਮ ਸਨਮਾਨ ਦੇ ਰਹੀ ਹੈ, ਉਹਨੂੰ ਸਰ ਦੀ ਉਪਾਧੀ ਦੇ ਰਹੀ ਹੈ, ਉਹਨੂੰ ਵੀਹ ਹਜ਼ਾਰ ਪਾਉਂਡ ਜਿਹੜੇ ਨੇ ਉਹ ਨਗਦੀ ਦਿੱਤੇ ਜਾ ਰਹੇ ਨੇ। ਸੋ ਇਸ ਕਰਕੇ ਊਧਮ ਸਿੰਘ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮੈਂ ਇਹਦਾ ਬਦਲਾ ਲਵਾਂਗਾ। ਔਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਊਧਮ ਸਿੰਘ ਉੱਥੇ ਪਾਣੀ ਪਿਲਾ ਰਹੇ ਸੀ, ਪਾਣੀ ਦੀ ਸੇਵਾ ਕਰ ਰਹੇ ਸੀਗੇ। ਸੋ ਜਦੋਂ ਗੋਲੀਆਂ ਚੱਲੀਆਂ ਤਾਂ ਬਹੁਤ ਬੱਚੇ, ਬੁੱਢੇ, ਨੌਜਵਾਨ ਜਿਹੜੇ ਨੇ ਉਹ ਵਿਚਾਰੇ ਸ਼ਹੀਦ ਹੋਏ ਔਰ ਬਹੁਤਿਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ ਉਹ ਖੂਹ ਦੇ ਵਿੱਚ ਬਚਣ ਦੇ ਲਈ ਉਹ ਛਾਲਾਂ ਵੀ ਮਾਰੀਆਂ। ਸੋ ਕਹਿਣ ਦਾ ਮਤਲਬ ਹੈ ਕਿ ਉਹ ਹਾਲਾਤ ਐਸੇ ਸੀ ਜਿਨੇ ਹਿੰਦੁਸਤਾਨ ਦੇ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ। ਉਸ ਤੋਂ ਬਾਅਦ ਉੱਨੀ ਸੌ ਉੱਨੀ ਤੋਂ ਬਾਅਦ ਚਾਹੇ ਸ਼ਹੀਦ ਭਗਤ ਸਿੰਘ ਦੀ ਆਪਾਂ ਗੱਲ ਕਰ ਲਈਏ, ਚਾਹੇ ਸ਼ਹੀਦ ਊਧਮ ਸਿੰਘ ਦੀ ਗੱਲ ਕਰ ਲਈਏ, ਚਾਹੇ ਹੋਰ ਬਹੁਤ ਸਾਰੇ, ਇੱਥੋਂ ਤੱਕ ਕਿ ਕਾਂਗਰਸ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਇਹਦਾ ਬਦਲਾ ਲੈਣਾ ਲਿਆ ਜਾਣਾ ਚਾਹੀਦਾ ਹੈ। ਉਹਦੇ ਵਿੱਚੋਂ ਹੀ ਇਸ ਉੱਨੀ ਸੌ ਉੱਨੀ ਤੋਂ ਘਟਨਾ ਦੇ ਵਿੱਚੋਂ ਹੀ ਸ਼ਹੀਦ ਸ਼ਹੀਦ ਆਜ਼ਮ ਭਗਤ ਸਿੰਘ ਪੈਦਾ ਹੋਏ, ਉਹਨਾਂ ਦੇ ਸਾਥੀ ਪੈਦਾ ਹੋਏ। ਇਸੇ ਘਟਨਾ ਦੇ ਵਿੱਚੋਂ ਹੀ ਸ਼ਹੀਦ ਊਧਮ ਸਿੰਘ ਨੂੰ ਉਹ ਜਿਹੜੀ ਸੋਚ ਸੀਗੀ ਉਹਨਾਂ ਦੀ ਉਹ ਬਦਲੀ ਔਰ ਲਗਭਗ ਇੱਕੀ ਸਾਲ ਬਾਅਦ ਇੱਕੀ ਸਾਲ ਬਾਅਦ ਜਾ ਕੇ ਉਹਨਾਂ ਨੇ ਉਸੇ ਸਰ ਮਾਈਕ ਸਰ ਮਾਈਕਲ ਉਡਵਾਇਰ ਨੂੰ ਸ਼ਰੇਆਮ, ਜਦੋਂ ਉਹ ਇੱਕ ਮੀਟਿੰਗ ਦੇ ਵਿੱਚ ਇਹ ਕਹਿ ਕੇ ਗੱਲਾਂ ਕਰ ਰਹੇ ਸੀਗੇ ਕਿ ਅਸੀਂ ਬਹੁਤ, ਸਾਨੂੰ ਮਾਣ ਹੈ ਆਪਣੇ ਆਪ ਤੇ ਕਿ ਅਸੀਂ ਹਿੰਦੂ ਹਿੰਦੁਸਤਾਨੀਆਂ ਨੂੰ ਮਾਰ ਕੇ ਅਸੀਂ ਉੱਥੇ ਰਾਜ ਕਾਇਮ ਕੀਤਾ ਆਪਣਾ, ਅਸੀਂ ਉਹਨਾਂ ਨੂੰ ਕੁਸਕਣ ਨਹੀਂ ਦਿੱਤਾ, ਅਸੀਂ ਉਹਨਾਂ ਦੇ ਉੱਤੇ ਆਹ ਫਲਾਣੀਆਂ ਗੱਲਾਂ ਤੋਪਾਂ ਚਲਾ ਕੇ, ਬੰਦੂਕਾਂ ਚਲਾ ਕੇ, ਉਹਨਾਂ ਨੂੰ ਮਾਰ ਕੇ ਅਸੀਂ ਉਹ ਬਗਾਵਤ ਨੂੰ ਦਬਾਇਆ। ਇਹ ਗੱਲਾਂ ਕਰ ਰਹੇ ਸੀ ਉਸ ਵੇਲੇ। ਪਰ ਜਦੋਂ ਉਹ ਮੀਟਿੰਗ ਖਤਮ ਹੋਈ ਉੱਨੀ ਸੌ ਚਾਲੀ ਦੇ ਵਿੱਚ ਤਾਂ ਨਾਲ ਦੀ ਨਾਲ ਊਧਮ ਸਿੰਘ ਕਿਉਂਕਿ ਇਹ ਤਿਆਰੀ ਕਰ ਰਿਹਾ ਸੀਗਾ ਕਿ ਮੈਂ ਕਿਵੇਂ ਉਸ ਨੂੰ ਮਾਰਨਾ ਹੈ, ਔਰ ਇਸ ਤੋਂ ਇਲਾਵਾ ਉਹਨਾਂ ਨੂੰ ਲੱਗਿਆ ਕਿ ਜਿਹੜੇ ਹੋਰ ਵੀ ਉਸ ਵੇਲੇ ਦੇ ਗਵਰਨਰ ਜਨਰਲ ਸੀਗੇ, ਉਸ ਵੇਲੇ ਦੇ ਚਾਹੇ ਬੰਗਾਲ ਦੇ ਗਵਰਨਰ ਸੀਗੇ ਉਸ ਵੇਲੇ ਅੰਗਰੇਜ਼, ਚਾਹੇ ਉਹ ਮਦਰਾਸ ਦੇ ਗਵਰਨਰ ਸੀਗੇ, ਜਿਹੜੇ ਇੱਥੇ ਵੱਡੀਆਂ ਪੋਸਟਾਂ ਤੇ ਰਹਿ ਕੇ ਲੋਕਾਂ ਨੂੰ, ਹਿੰਦੁਸਤਾਨੀਆਂ ਨੂੰ ਤਬਾਹ ਕਰ ਰਹੇ ਸੀ, ਦਬਾ ਰਹੇ ਸੀਗੇ, ਉਹਨਾਂ ਦਾ ਇੱਕ ਇਕੱਠ ਦੇ ਵਿੱਚ ਉਹਨਾਂ ਨੇ ਊਧਮ ਸਿੰਘ ਨੇ ਜਾ ਕੇ, ਤੁਸੀਂ ਦੇਖਿਆ ਹੋਵੇਗਾ ਫਿਲਮਾਂ ਵੀ ਉਹਨਾਂ ਤੇ ਬਣੀਆਂ, ਔਰ ਫਿਲਮ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਹੈਟ ਪਾਇਆ ਹੋਇਆ ਸੀਗਾ, ਅੰਗਰੇਜ਼ੀ ਪਹਿਰਾਵਾ ਪਾਇਆ ਹੋਇਆ ਸੀ, ਤਾਂ ਕਿ ਉਹਨਾਂ ਨੂੰ ਕੋਈ ਪਛਾਣ ਨਾ ਸਕੇ। ਸ਼ਹੀਦ ਊਧਮ ਸਿੰਘ ਬਹੁਤ ਸਾਰੀਆਂ ਭਾਸ਼ਾਵਾਂ ਜਾਣਦੇ ਸੀ, ਪੰਜਾਬੀ ਤਾਂ ਉਹ ਜਾਣਦੇ ਹੀ ਜਾਣਦੇ ਸੀਗੇ। ਹੀਰ ਉਹਨਾਂ ਨੂੰ, ਵਾਰਿਸ ਦੀ ਹੀਰ ਬਹੁਤ ਪਸੰਦ ਸੀ, ਪੜ੍ਹਦੇ ਸੀ ਉਹ, ਬਹੁਤ ਸਾਰੀਆਂ ਕਿਤਾਬਾਂ ਆਪਾਂ ਅੱਜ ਰਿਲੀਜ਼ ਕੀਤੀ ਹੈ। ਸ਼ਹੀਦ ਊਧਮ ਸਿੰਘ ਨੂੰ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦਾ ਸ਼ੌਕ ਸੀ, ਔਰ ਜਿੰਨੀ ਦੇਰ ਵੀ ਉਹ ਜੇਲ੍ਹ ਰਹੇ, ਬਹੁਤ ਛੋਟੀ ਉਮਰ ਦੇ ਵਿੱਚ, ਛੋਟੀ ਜਿਹੜੀ ਹੈਗੀ ਆ ਉਹਨਾਂ ਦੀ, ਬਹੁਤ ਛੇਤੀ ਉਹਨਾਂ ਨੂੰ ਸ਼ਹੀਦੀ ਦੇ ਤਖਤੇ ਦੇ ਉੱਤੇ ਪਹੁੰਚਾਇਆ ਗਿਆ। ਪਰ ਜਿੰਨਾ ਵੀ ਸਮਾਂ ਉਹਨਾਂ ਨੂੰ ਮਿਲਿਆ, ਚਾਹੇ ਇਸ ਤੋਂ ਪਹਿਲਾਂ ਉੱਨੀ ਸੌ ਸਤਾਈ ਦੇ ਵਿੱਚ ਪੰਜ ਸਾਲ ਜੇਲ੍ਹ ਵੀ ਹੋਈ, ਉਦੋਂ ਵੀ ਉਹਨਾਂ ਨੇ ਕਿਤਾਬਾਂ ਦੇ ਉੱਤੇ ਜ਼ੋਰ ਦਿੱਤਾ, ਚਾਹੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਦੋਂ ਵੀ ਉਹਨਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਪੜ੍ਹਾਈ ਦੇ ਉੱਤੇ ਦਿੱਤਾ। ਔਰ ਸ਼ਹੀਦ ਊਧਮ ਸਿੰਘ ਜੀ, ਇਹ ਵੀ ਕਿਹਾ ਜਾਂਦਾ ਕਿ ਉੱਨੀ ਸੌ ਸਤਾਈ ਦੇ ਵਿੱਚ ਜਦੋਂ ਉਹ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਦੀ ਮੁਲਾਕਾਤ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਹੋਈ। ਉਸ ਤੋਂ ਬਾਅਦ ਜਦੋਂ ਉੱਨੀ ਸੌ ਤੀਹ ਦੇ ਵਿੱਚ, ਤੀਹ ਇਕੱਤੀ ਦੇ ਵਿੱਚ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਬਹੁਤ ਵੱਡਾ ਨਾਮ ਹੋ ਗਿਆ ਪੂਰੀ ਦੁਨੀਆ ਦੇ ਵਿੱਚ, ਤਾਂ ਇੱਕ ਉਹਨਾਂ ਦੀ ਫੋਟੋ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਉਹ ਆਪਣੀ ਜੇਬ ਦੇ ਵਿੱਚ ਰੱਖਦੇ ਸੀ ਹਮੇਸ਼ਾ ਊਧਮ ਸਿੰਘ ਜੀ, ਔਰ ਆਪਣਾ ਉਹਨਾਂ ਨੂੰ ਨਾਇਕ ਮੰਨਦੇ ਸੀਗੇ। ਇਸ ਕਰਕੇ ਤੁਸੀਂ ਦੇਖੋਗੇ ਕਿ ਭਗਤ ਸਿੰਘ ਹੋਣ ਚਾਹੇ ਸ਼ਹੀਦ ਊਧਮ ਸਿੰਘ ਜੀ ਹੋਣ, ਦੋਵਾਂ ਨੂੰ ਸ਼ਹੀਦ ਆਜ਼ਮ ਕਿਹਾ ਜਾਂਦਾ ਹੈ। ਸ਼ਹੀਦ ਆਜ਼ਮ ਇਸ ਲਈ ਕਿਹਾ ਜਾਂਦਾ ਹੈ ਕਿ ਉਹ ਇਸ ਲਈ ਸ਼ਹੀਦ ਨਹੀਂ ਸੀ ਹੋਗੇ ਕਿ ਇੱਕ ਬੰਦਾ ਮਾਰਨਾ ਹੈ, ਕਿ ਉਹਨੂੰ ਮਾਰਨਾ ਹੈ, ਕੋਈ ਗੱਲ ਨਹੀਂ। ਉਹ ਇਸ ਲਈ ਉਹਨਾਂ ਦਾ ਕੋਈ ਮਕਸਦ ਸੀ, ਉਹ ਮਕਸਦ ਉਹਨਾਂ ਦਾ ਗਦਰ ਪਾਰਟੀ ਨਾਲ ਜੁੜ ਕੇ ਬਣਿਆ ਔਰ ਗਦਰ ਪਾਰਟੀ ਦੇ ਮੈਂਬਰ ਬਣੇ। ਜਦੋਂ ਅਮਰੀਕਾ ਗਏ, ਜਦੋਂ ਉਹ ਯੂਕੇ ਗਏ, ਇੱਥੋਂ ਤੱਕ ਕਿ ਜਦੋਂ ਉਹ ਯੁਗਾਂਡਾ ਦੇ ਵਿੱਚ ਗਏ, ਅਫਰੀਕਾ ਦੇ ਵਿੱਚ ਵੀ ਗਏ, ਔਰ ਆਪਣੀ ਰੋਜ਼ੀ ਰੋਟੀ ਚਲਾਉਣ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਮਜ਼ਦੂਰੀਆਂ ਉਹਨਾਂ ਨੇ ਕੀਤੀਆਂ, ਬਹੁਤ ਸਾਰੇ ਕੰਮ ਵੱਖ-ਵੱਖ ਮੁਲਕਾਂ ਦੇ ਵਿੱਚ ਕੀਤੇ, ਔਰ ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਐਜ਼ ਏ ਸਹਾਇਕ ਐਕਟਰ ਦੇ ਤੌਰ ਤੇ ਉਹਨਾਂ ਨੇ ਦੋ ਫਿਲਮਾਂ ਦੇ ਵਿੱਚ, ਅੰਗਰੇਜ਼ੀ ਫਿਲਮਾਂ ਦੇ ਵਿੱਚ ਕੰਮ ਕੀਤਾ। ਸੋ ਮੇਰਾ ਕਹਿਣ ਦਾ, ਦੱਸਣ ਦਾ ਮਤਲਬ ਇਹ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ, ਲਗਭਗ ਤੁਹਾਡੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਦੇਸ਼ ਭਗਤੀ ਦਾ ਜਾਗ ਲੱਗਿਆ, ਔਰ ਉਹ ਜਿਹੜਾ ਇੱਕ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਉਸ ਸਰ ਮਾਈਕਲ ਅਡਵਾਇਰ ਨੂੰ ਮਾਰਨਾ ਹੀ ਮਾਰਨਾ ਹੈ, ਉਹਦਾ ਬਦਲਾ ਲੈਣਾ ਹੈ, ਤਾਂ ਉਹ ਬਦਲਾ ਅਖੀਰ ਉੱਨੀ ਸੌ ਚਾਲੀ ਨੂੰ ਦੇ ਵਿੱਚ ਉਹਨਾਂ ਨੇ ਲਿਆ। ਔਰ ਅੱਜ ਆਪਾਂ ਕਹਿੰਦੇ ਆ ਕਿ ਅੱਜ ਅਸੀਂ ਦੇਸ਼ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ, ਤਾਂ ਇਹ ਆਜ਼ਾਦੀ ਲਗਭਗ ਉਸ ਤਰ੍ਹਾਂ ਦੀ ਨਹੀਂ ਹੈ ਜਿੱਦਾਂ ਦਾ ਉਹਨਾਂ ਦਾ ਸੁਪਨਾ ਸੀਗਾ। ਪਹਿਲੀ ਗੱਲ ਤਾਂ ਆਪਾਂ ਇਹਨੂੰ ਵੀ ਨਾਲ ਸਮਝ ਲਈਏ, ਉਹਨਾਂ ਦਾ ਸੁਪਨਾ ਸੀਗਾ ਕਿ ਹਿੰਦੁਸਤਾਨ ਜਦੋਂ ਆਜ਼ਾਦ ਹੋਵੇ ਤਾਂ ਇੱਥੇ ਖੁਸ਼ਹਾਲੀ ਹੋਵੇ, ਇੱਥੇ ਗਰੀਬੀ ਅਮੀਰੀ ਦਾ ਪਾੜਾ ਜਿਹੜਾ ਹੈਗਾ ਉਹ ਖਤਮ ਹੋਵੇ, ਇੱਥੇ ਜਾਤ ਪਾਤ ਦੀ ਲੜਾਈ, ਇੱਥੇ ਧਰਮਾਂ ਦੀ ਜਿਹੜੀ ਲੜਾਈ ਹੈ, ਦੰਗੇ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ, ਉਹ ਦੰਗੇ ਨਾ ਹੋਣ। ਪਰ ਅਸੀਂ ਦੇਖਿਆ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਦੰਗੇ ਜਿਹੜੇ ਨੇ ਉਹ ਲਗਾਤਾਰ ਵਧੇ ਵੀ ਹੈ ਔਰ ਗਰੀਬੀ ਔਰ ਅਮੀਰੀ ਦਾ ਪਾੜਾ ਵੀ ਵਧਿਆ ਹੈ ਔਰ ਧਰਮਾਂ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਂ ਦੇ ਉੱਤੇ ਜਿਹੜੀਆਂ ਲੜਾਈਆਂ ਨੇ ਉਹ ਹੋਰ ਵੀ ਵਧੀਆਂ ਨੇ। ਔਰ ਉਹਦੇ ਪਿੱਛੇ ਉਹਨਾਂ ਉਹਨਾਂ ਨੂੰ ਡਰ ਸੀਗਾ ਕਿ ਜੇ ਗੋਰੇ ਅੰਗਰੇਜ਼ਾਂ ਦੀ ਜਗ੍ਹਾ ਕਾਲੇ ਅੰਗਰੇਜ਼ ਆ ਗਏ ਤੇ ਸਿਸਟਮ ਇਹੀ ਰਿਹਾ ਤਾਂ ਉਹਦਾ ਨਤੀਜਾ ਇਹੀ ਹੋਏਗਾ ਕਿ ਜਿਹੜਾ ਆਪਾਂ ਅੱਜ ਦੇਖ ਰਹੇ ਹਾਂ। ਸੋ ਇਸ ਕਰਕੇ ਅੱਜ ਸ਼ਹੀਦ ਊਧਮ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਆਪਾਂ ਪਹਿਲੀ ਗੱਲ ਤਾਂ ਕਿ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਉਹਨਾਂ ਨੇ ਪੂਰਨੇ ਕਿਹੜੇ ਪਾਏ? ਕਿ ਉਹਨਾਂ ਨੇ ਕਿਤਾਬਾਂ ਨੂੰ ਪੜ੍ਹਿਆ, ਉਹਨਾਂ ਨੇ ਸਿਸਟਮ ਨੂੰ ਸਮਝਿਆ ਔਰ ਉਸ ਨੂੰ ਸਮਝ ਕੇ ਆਪਣੀ ਕਾਰਵਾਈ ਕੀਤੀ। ਸੋ ਅੱਜ ਪਹਿਲੀ ਗੱਲ ਲੋੜ ਮੈਂ ਤੁਹਾਨੂੰ ਐਜ਼ ਏ ਵਿਦਿਆਰਥੀ ਦੇ ਤੌਰ ਤੇ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਵੱਧ ਤੋਂ ਵੱਧ ਗਿਆਨ ਹਾਸਲ ਕਰੀਏ, ਵੱਧ ਤੋਂ ਵੱਧ ਕਿਤਾਬਾਂ ਪੜ੍ਹੀਏ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਸਮਝ ਸਕੀਏ। ਦੂਜਾ, ਉਹਨਾਂ ਨੇ ਜਿਹੜੀ ਸੋਚ ਸੀਗੀ ਉਹ ਸੋਚ ਸੀ ਕਿ ਬਰਾਬਰੀ ਦੀ ਸੋਚ, ਕਿ ਆਪਾਂ ਜਿਹੜੀ ਗੈਰ ਬਰਾਬਰੀ ਹੈ ਉਹਦੇ ਲਈ ਵੀ ਲੜਨਾ ਹੈ, ਕਿ ਜਿਹੜਾ ਸਮਾਜ ਦੇ ਵਿੱਚ ਆਪਾਂ ਅੱਜ ਦੇਖ ਰਹੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਇਹਨੂੰ ਖਤਮ ਕਰਨ ਦੇ ਲਈ ਸਾਡਾ ਇੱਕ ਵਿਦਿਆਰਥੀ ਦੇ ਹੋਣ ਦੇ ਨਾਤੇ ਜਿਹੜਾ ਯੋਗਦਾਨ ਹੋ ਸਕਦਾ ਬਹੁਤ ਵੱਡਾ ਹੋ ਸਕਦਾ ਕਿ ਆਪਾਂ ਉਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਹੈ। ਸੋ ਉਹਨਾਂ ਦੀ ਸੋਚ, ਅੱਜ ਊਧਮ ਸਿੰਘ ਦੀ ਸੋਚ ਸਾਨੂੰ ਇਹੀ ਕਹਿੰਦੀ ਹੈ ਕਿ ਆਓ ਆਪਾਂ ਮਿਲ ਕੇ ਇੱਕ ਐਸਾ ਸਮਾਜ ਬਣਾਈਏ ਜਿਹਦੇ ਵਿੱਚ ਅਸੀਂ ਅਸਲੀ ਜਿਹੜੀ ਆਜ਼ਾਦੀ ਹੈ ਉਹਦਾ ਨਿੱਘ ਮਾਣ ਸਕੀਏ, ਸਾਡੇ ਵਿੱਚ ਕੋਈ ਵੰਡਾਂ ਜਿਹੜੀਆਂ ਨੇ ਉਹ ਖਤਮ ਹੋ ਜਾਣ ਔਰ ਵੰਡਾਂ ਖਤਮ ਹੋਣਗੀਆਂ ਜਿੰਨੀਆਂ ਜਿੰਨੀਆਂ ਤਿਉਂ ਤਿਉਂ ਸਾਡਾ ਮੁਲਕ ਜਿਹੜਾ ਹੈਗਾ ਤਰੱਕੀ ਕਰੇਗਾ, ਤਾਂ ਹੀ ਅਸੀਂ ਵਿਸ਼ਵ ਗੁਰੂ ਬਣ ਸਕਦੇ ਹਾਂ, ਤਾਂ ਹੀ ਅਸੀਂ ਪੂਰੀ ਦੁਨੀਆ ਦੇ ਵਿੱਚ ਆਪਣਾ ਜੋ ਜਿਹਨੂੰ ਕਿਸੇ ਵੇਲੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ ਭਾਰਤ ਨੂੰ, ਅੱਜ ਤਾਂ ਹੀ ਉਹ ਬਣ ਸਕਦੀ ਹੈ ਜੇਕਰ ਸਾਡਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਤੋਂ ਮੁਕਤ ਹੋਏਗਾ, ਉਹ ਬਾਕੀ ਜਿਹੜੀਆਂ ਚੀਜ਼ਾਂ ਨੇ, ਬੁਰਾਈਆਂ ਨੇ, ਉਹਨਾਂ ਤੋਂ ਮੁਕਤ ਹੋਏਗਾ, ਇੱਕ ਇੱਕ ਖੁਸ਼ਹਾਲ ਜੀਵਨ ਜੀਵੇਗਾ ਔਰ ਇੱਕ ਤੰਦਰੁਸਤ ਜ਼ਿੰਦਗੀ ਜੀ ਸਕਦਾ ਹੈ। ਇੱਕ ਵਧੀਆ ਜ਼ਿੰਦਗੀ ਤਾਂ ਹੀ ਜੀ ਸਕਦਾ ਹੈ ਜੇ ਆਪਾਂ ਸਕੂਲਾਂ ਨੂੰ, ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਠੀਕ ਕਰਾਂਗੇ। ਸੋ ਇੱਕ ਵਾਰ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਦਾ ਅਤੇ ਖਾਸ ਤੌਰ ਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਮੈਂ ਸਮੁੱਚੇ ਸਟਾਫ ਦਾ, ਪ੍ਰਿੰਸੀਪਲ ਸਾਹਿਬ ਦਾ ਔਰ ਕਮਲਜੀਤ ਵਿੱਕੀ ਜੀ ਦਾ, ਗਿਆਨੀ ਜੰਗੀਰ ਸਿੰਘ ਰਤਨ ਜੀ ਦਾ, ਔਰ ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਅੱਜ ਇਸ ਮੌਕੇ ਦੇ ਉੱਤੇ ਕਿ ਉਹਨਾਂ ਦੀ ਜਿਹੜੀ ਪੁਸਤਕ ਹੈ ਸੰਪਾਦਨ, ਉਹ ਬਹੁਤ ਹੀ ਮਹੱਤਵਪੂਰਨ ਤੁਹਾਡੇ ਸਾਰਿਆਂ ਬੱਚਿਆਂ ਦੇ ਪੜ੍ਹਨ ਵਾਲੀ ਹੈ। ਲਗਭਗ ਛੋਟੀ ਜਿਹੀ ਕਿਤਾਬ ਹੈ, ਸੌ ਕੁ ਪੰਨੇ ਦੀ ਕਿਤਾਬ ਹੈ ਔਰ ਤੀਹ ਕੁ ਮਜ਼ਮੂਨ ਨੇ, ਛੋਟੇ ਛੋਟੇ ਤੀਹ ਮਜ਼ਮੂਨ ਨੇ ਇਹਦੇ ਵਿੱਚ। ਇਹਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਡੈਥ ਤੱਕ, ਉਹਨਾਂ ਦੀ ਸ਼ਹੀਦੀ ਤੱਕ ਔਰ ਸ਼ਹੀਦੀ ਤੋਂ ਬਾਅਦ ਵੀ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਉਹਨਾਂ ਦੀਆਂ ਅਸਥੀਆਂ ਇੰਗਲੈਂਡ ਤੋਂ ਭਾਰਤ ਲਿਆਂਦੀਆਂ ਗਈਆਂ, ਸੁਨਾਮ ਦੇ ਵਿੱਚ ਲਿਆਂਦੀਆਂ ਗਈਆਂ, ਤਾਂ ਉਹ ਸਾਰਾ ਸੀਨ ਕਿ ਉਸ ਵੇਲੇ ਕਿਹੜੇ-ਕਿਹੜੇ ਲੋਕ ਮੌਜੂਦ ਸੀਗੇ, ਉਹ ਉਹ ਸਾਰੇ ਦਾ ਦ੍ਰਿਸ਼ ਜਿਹੜਾ ਹੈਗਾ ਉਹ ਇਸ ਕਿਤਾਬ ਦੇ ਵਿੱਚ ਪੇਸ਼ ਹੁੰਦਾ। ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿੱਥੇ ਵੀ ਨੇ ਸਰਦਾਰ ਸ਼੍ਰੀ ਜਗਨਨਾਥ ਸੰਧੇ ਜੀ, ਅੱਜ ਜਿੱਥੇ ਵੀ ਨੇ, ਚਾਹੇ ਉਹ ਸਵਰਗਾਂ 'ਚ ਬੈਠੇ ਨੇ, ਜਿੱਥੇ ਵੀ ਬੈਠੇ ਨੇ, ਅੱਜ ਉਹ ਜ਼ਰੂਰ ਖੁਸ਼ੀ ਮਹਿਸੂਸ ਕਰ ਰਹੇ ਹੋਣਗੇ ਕਿ ਉਹਨਾਂ ਦੀ ਪੁਸਤਕ ਆਪਾਂ ਉਹਨਾਂ ਦੇ ਸਕੂਲ ਦੇ ਵਿੱਚ ਹੀ, ਜਿੱਥੇ ਉਹ ਪੜ੍ਹੇ ਵੀ ਔਰ ਜਿੱਥੇ ਉਹਨਾਂ ਨੇ ਪੜ੍ਹਾਇਆ, ਜਿੱਥੇ ਉਹ ਬਹੁਤ ਵੱਡੀਆਂ ਪਦਵੀਆਂ ਤੇ ਵੀ ਰਹੇ, ਅੱਜ ਉਸੇ ਜਗ੍ਹਾ ਦੇ ਉੱਤੇ ਆਪਾਂ ਉਹਨਾਂ ਦੀ ਪੁਸਤਕ ਲਿਖੀ ਹੋਈ, ਮਿਹਨਤ ਨਾਲ ਲਿਖੀ ਹੋਈ ਪੁਸਤਕ ਜਿਹੜੀ ਹੈਗੀ ਆ ਰਿਲੀਜ਼ ਕੀਤੀ ਆ, ਉਹਦੇ ਉੱਤੇ ਗੱਲਬਾਤ ਕੀਤੀ ਹੈ। ਔਰ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਵਿਸ਼ੇਸ਼ ਤੌਰ ਤੇ ਮੈਂ ਵਿਦਿਆਰਥੀਆਂ ਦਾ ਔਰ ਅਧਿਆਪਕ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਨੂੰ ਇਦਾਂ ਦਾ ਬੋਲਣ ਦਾ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ। ਕੋਈ ਨਹੀਂ, ਕੋਈ ਨਹੀਂ, ਇੱਧਰ ਹੀ ਆ ਜਾਓ।